ਸਾਰਿਆਂ ਨੂੰ ਸਤਿ ਸ੍ਰੀ ਅਕਾਲ। Shashi Aggarwal economics ਤੇ ਲਾਅ ਕਲਾਸਿਸ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ। ਅੱਜ ਦਾ ਜਿਹੜਾ ਆਪਣਾ ਸਬਜੈਕਟ ਹੈ ਅਰਥ ਸ਼ਾਸਤਰ ਦੇ ਸਿਧਾਂਤ, ਜਾਂ ਜਿਹਨੂੰ ਆਪਾਂ ਸਮਸ਼ਟੀ ਅਰਥ ਸ਼ਾਸਤਰ ਵੀ ਕਹਿ ਸਕਦੇ ਹਾਂ। ਆਪਾਂ classical theory of EMPLOYMENT ਨੂੰ ਪੰਜਾਬੀ ਵਿੱਚ ਪੜ੍ਹਾਂਗੇ, ਜਿਹਨੂੰ ਪੰਜਾਬੀ ਵਿੱਚ ਕਹਿੰਦੇ ਨੇ ਰੋਜ਼ਗਾਰ ਦੇ ਪਰੰਪਰਾਵਾਦੀ ਸਿਧਾਂਤ। ਤੁਹਾਨੂੰ ਜੇ ਮੇਰੀ ਇਹ ਕੋਸ਼ਿਸ਼ ਵਧੀਆ ਲੱਗਦੀ ਹੈਗੀ ਹੈ ਤੇ ਇਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ Shashi Aggarwal economics ਤੇ ਲਾਅ ਕਲਾਸਿਸ ਨੂੰ ਸਬਸਕ੍ਰਾਈਬ ਕਰੋ। ਇਹਦੇ ਨਾਲ ਹੀ ਤੁਸੀਂ ਮੇਰੀ ਐਪ ਜਿਹੜੀ ਹੈਗੀ ਹੈ ਐਡੂਸਮ ਐਪ, ਇਹਨੂੰ Google Play Store ਤੋਂ ਡਾਊਨਲੋਡ ਕਰ ਸਕਦੇ ਹੋ। ਇਹ ਜਿਹੜੀ ਐਪ ਹੈ ਕਾਮਰਸ, ਇਕਨੋਮਿਕਸ ਤੇ ਮੈਨੇਜਮੈਂਟ ਦੇ ਵਿਦਿਆਰਥੀਆਂ ਨੂੰ ਕਾਫੀ ਸਾਰਾ ਫ੍ਰੀ ਸਟੱਡੀ ਮਟੀਰੀਅਲ ਤੇ ਕਾਫੀ ਸਾਰੇ ਫ੍ਰੀ ਮੌਕ ਟੈਸਟ ਪ੍ਰੋਵਾਈਡ ਕਰਦੀ ਹੈ ਤੇ ਉੱਦਾਂ ਹੀ ਅਰਥ ਸ਼ਾਸਤਰ ਦੇ ਇੰਗਲਿਸ਼, ਹਿੰਦੀ ਤੇ ਪੰਜਾਬੀ ਵਿੱਚ ਕਾਫੀ ਸਾਰੇ ਕਸਟਮਾਈਜ਼ਡ ਕੋਰਸਿਸ ਵੀ ਦਿੰਦੀ ਹੈਗੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਜਿਹੜਾ ਰੋਜ਼ਗਾਰ ਦਾ ਪਰੰਪਰਾਵਾਦੀ ਸਿਧਾਂਤ ਹੈਗਾ, ਦੇਖੋ ਯਹਾਂ ਪੇ ਜੋ ਰੋਜ਼ਗਾਰ ਦਾ ਪਰੰਪਰਾਵਾਦੀ ਸਿਧਾਂਤ ਹੈਗਾ, ਇਹ ਕਿਸੇ ਇੱਕ ਅਰਥ ਸ਼ਾਸਤਰੀ ਦਾ ਕੰਮ ਨਹੀਂ ਹੈਗਾ। ਇਹ ਵੱਖ-ਵੱਖ ਪਰੰਪਰਾਵਾਦੀ ਤੇ ਨਵ ਪਰੰਪਰਾਵਾਦੀ ਅਰਥ ਸ਼ਾਸਤਰਾਂ ਦੇ ਵਿਚਾਰਾਂ ਦੇ ਆਧਾਰ ਉੱਤੇ ਕੀਤਾ ਗਿਆ ਹੈ। Adam Smith, Ricardo, Karl Marx, JB ਸੇ ਤੇ ਜਿਹੜੇ ਨਵ ਪਰੰਪਰਾਵਾਦੀ ਅਰਥਸ਼ਾਸਤਰੀ ਮਾਰਸ਼ਲ ਤੇ ਪੀਗੂ, ਉਹਨਾਂ ਨੇ classical theory of EMPLOYMENT ਦਿੱਤੀ ਹੈਗੀ ਹੈ। ਰੋਜ਼ਗਾਰ ਦਾ ਜਿਹੜਾ ਪਰੰਪਰਾਵਾਦੀ ਸਿਧਾਂਤ ਹੈਗਾ ਕਿ ਪੂੰਜੀਵਾਦ ਰਾਜ ਵਿੱਚ ਜਿਹੜਾ ਪੂਰਨ ਰੋਜ਼ਗਾਰ ਹੈਗਾ, ਇੱਕ ਸਧਾਰਨ ਜਿਹੀ ਗੱਲ ਹੈਗੀ। ਸਧਾਰਨ ਜਿਹੀ ਗੱਲ ਦਾ ਮਤਲਬ ਹੈਗਾ ਕਿ ਪੂੰਜੀਵਾਦ ਰਾਜ ਦੇ ਵਿੱਚ ਪੂਰਨ ਰੋਜ਼ਗਾਰ ਪਾਇਆ ਜਾਂਦਾ ਹੈ ਔਰ ਪੂਰਨ ਰੋਜ਼ਗਾਰ ਦਾ ਪਾਇਆ ਜਾਣਾ ਇੱਕ ਸਧਾਰਨ ਗੱਲ ਹੈ ਵੀ ਇਹ ਉਹਦਾ ਫੀਚਰ ਹੁੰਦਾ ਹੈ। ਪੂਰਨ ਰੋਜ਼ਗਾਰ ਪੂੰਜੀਵਾਦ ਅਰਥ ਵਿਵਸਥਾ ਵਿੱਚ ਪਾਇਆ ਜਾਂਦਾ ਹੈਗਾ। ਰੋਜ਼ਗਾਰ ਦਾ ਜਿਹੜਾ ਪਰੰਪਰਾਗਤ ਜਾਂ ਪਰੰਪਰਾਵਾਦੀ ਸਿਧਾਂਤ ਹੈਗਾ, ਇਹ ਸੇ ਦੇ ਬਾਜ਼ਾਰ ਨਿਯਮ ਤੇ ਮਜ਼ਦੂਰੀ ਦਰ, ਕੀਮਤਾਂ ਅਤੇ ਵਿਆਜ ਦਰ ਦੀ ਲਚਕਤਾ ਦੇ ਉੱਤੇ ਆਧਾਰਿਤ ਹੈਗਾ। ਸੇ ਦਾ ਨਿਯਮ ਆਪਾਂ ਨੂੰ ਦੱਸਦਾ ਹੈ ਕਿ ਸਪਲਾਈ ਜਿਹੜੀ ਹੈਗੀ ਹੈ ਆਪਣੀ ਖੁਦ ਦੀ ਮੰਗ ਪੈਦਾ ਕਰਦੀ ਹੈ। ਇਹਦਾ ਮਤਲਬ ਹੁੰਦਾ ਹੈ ਕਿ ਜਿਹੜਾ ਉਤਪਾਦਕ ਹੈਗਾ, ਜੋ ਵੀ ਪੈਦਾ ਕਰਦਾ ਹੈ, ਸਾਰਾ ਦਾ ਸਾਰਾ ਵਿਕ ਜਾਂਦਾ ਹੈ। ਜੇਕਰ ਮੰਗ ਘੱਟ ਹੋ ਜਾਏਗੀ ਤਾਂ ਵਸਤੂਆਂ ਦੀ ਕੀਮਤ ਘੱਟ ਜਾਏਗੀ ਤੇ ਪੂਰਤੀ ਘੱਟ ਹੋ ਜਾਏਗੀ, ਤੇ ਪੂਰਤੀ ਜਿਹੜੀ ਹੈਗੀ ਹੈ ਘੱਟ ਹੋ ਕੇ ਮੰਗ ਦੇ ਬਰਾਬਰ ਹੋ ਜਾਏਗੀ। ਬੇਰੁਜ਼ਗਾਰੀ ਦੇ ਮਾਮਲੇ ਵਿੱਚ ਜੇਕਰ ਮੰਗ ਘੱਟ ਹੁੰਦੀ ਹੈ ਤਾਂ ਮਜ਼ਦੂਰਾਂ ਦੀ ਨਗਦ ਮਜ਼ਦੂਰੀ ਘੱਟ ਜਾਏਗੀ, ਜਿਹਦੇ ਕਰਕੇ ਮਜ਼ਦੂਰਾਂ ਦੀ ਮੰਗ ਵੱਧ ਹੋ ਜਾਏਗੀ ਤੇ ਇਹਦੇ ਨਾਲ ਕੀ ਹੋਏਗਾ ਕਿ ਪੂਰਨ ਰੋਜ਼ਗਾਰ ਅਰਥ ਵਿਵਸਥਾ ਨੂੰ ਪ੍ਰਾਪਤ ਹੋਏਗਾ। ਦੇਖੋ, ਜਿਹੜਾ ਪੂੰਜੀਗਤ ਅਰਥ ਵਿਵਸਥਾ ਹੈਗੀ ਹੈ, ਜਿਹਦੇ 'ਚ ਆਪਾਂ ਕਹਿੰਦੇ ਹਾਂ ਕਿ ਪੂਰਨ ਰੋਜ਼ਗਾਰ ਜਿਹੜੀ ਹੈਗੀ ਹੈ, ਇੱਕ ਸਧਾਰਨ ਜਿਹੀ ਗੱਲ ਹੈ, ਪਾਈ ਜਾਂਦੀ ਹੈਗੀ ਹੈ, ਉਹਦੇ ਵਿੱਚ ਜਿਹੜਾ ਸਰਕਾਰ ਹੁੰਦੀ ਹੈ ਉਹਦਾ ਹਸਤਕਸ਼ੇਪ ਨਹੀਂ ਹੁੰਦਾ। ਸਾਰਾ ਕੁਝ ਜਿਹੜਾ ਨਿਰਣਾ ਲਿੱਤਾ ਜਾਂਦਾ ਹੈਗਾ ਮਾਰਕੀਟ ਫੋਰਸਿਸ, ਮੰਗ ਤੇ ਪੂਰਤੀ ਦੇ ਹਿਸਾਬ ਨਾਲ ਲਿੱਤਾ ਜਾਂਦਾ ਤੇ ਸਰਕਾਰ ਉਹਦੇ ਵਿੱਚ ਕੋਈ ਵੀ ਦਖਲ ਅੰਦਾਜ਼ੀ ਨਹੀਂ ਕਰਦੀ ਹੈਗੀ।
ਜੇਕਰ ਬੇਰੁਜ਼ਗਾਰੀ ਪਾਈ ਵੀ ਜਾਂਦੀ ਹੈਗੀ ਹੈ ਤਾਂ ਥੋੜ੍ਹੇ ਸਮੇਂ ਲਈ ਪਾਈ ਜਾਂਦੀ ਹੈਗੀ ਹੈ, ਕਿਉਂਕਿ ਬੇਰੁਜ਼ਗਾਰੀ ਦੀ ਸਥਿਤੀ ਵਿੱਚ ਆਰਥਿਕ ਸ਼ਕਤੀਆਂ ਜਿਹੜੀਆਂ ਕਿ ਮੰਗ ਤੇ ਪੂਰਤੀ ਹੈਗੀ ਹੈ, ਉਹ ਆਪਣੇ ਆਪ ਇਸ ਤਰ੍ਹਾਂ ਬਦਲ ਜਾਂਦੀਆਂ ਨੇ ਕਿ ਬੇਰੁਜ਼ਗਾਰੀ ਖਤਮ ਹੋ ਜਾਂਦੀ ਹੈ ਤੇ ਲੰਬੇ ਸਮੇਂ ਵਿੱਚ ਪੂਰਨ ਰੋਜ਼ਗਾਰ ਪਾਇਆ ਜਾਂਦਾ ਹੈ। ਦੇਖੋ, ਜੇ ਬੇਰੁਜ਼ਗਾਰੀ ਤਦ ਵੀ ਆ ਸਕਦੀ ਹੈਗੀ ਹੈ ਕਿਉਂਕਿ ਜੇਕਰ ਲੋਕ ਜ਼ਿਆਦਾ ਬਚਤ ਕਰਨਗੇ ਤਾਂ ਬਚਤ ਜਿਹੜੀ ਹੁੰਦੀ ਹੈ ਨਿਵੇਸ਼ ਨਾਲੋਂ ਜ਼ਿਆਦਾ ਹੋਏਗੀ। ਜਦੋਂ ਜ਼ਿਆਦਾ ਬਚਤ ਹੋਏਗੀ ਤਾਂ ਵਿਆਜ ਦੀ ਦਰ ਘੱਟ ਜਾਏਗੀ ਤੇ ਬਚਤ ਤੇ ਨਿਵੇਸ਼ ਬਰਾਬਰ ਹੋ ਜਾਣਗੇ ਤੇ ਅਰਥ ਵਿਵਸਥਾ ਵਿੱਚੋਂ ਬੇਰੁਜ਼ਗਾਰੀ ਖਤਮ ਹੋ ਜਾਏਗੀ। ਤੇ ਹੁਣ ਆਪਾਂ ਦੇਖਦੇ ਹਾਂ ਕਿ ਪੂਰਨ ਰੋਜ਼ਗਾਰ ਦਾ ਮਤਲਬ ਕੀ ਹੁੰਦਾ ਹੈ। ਹੁਣ ਆਪਾਂ ਗੱਲ ਕੀਤੀ ਹੈ ਕਿ ਜਿਹੜੀ ਪੂੰਜੀਵਾਦ ਅਰਥ ਵਿਵਸਥਾ ਹੈਗੀ ਹੈ, ਉਹਦੇ ਵਿੱਚ ਪੂਰਨ ਰੋਜ਼ਗਾਰ ਪਾਇਆ ਜਾਂਦਾ ਹੈ, ਆਮ ਸਧਾਰਨ ਜਿਹੀ ਗੱਲ ਹੈ। ਤੇ ਪੂਰਨ ਰੋਜ਼ਗਾਰ ਦਾ ਮਤਲਬ ਕੀ ਹੁੰਦਾ ਹੈ? ਦੇਖੋ, ਆਮ ਜਿਹੜੇ ਇੱਕ ਆਮ ਵਿਅਕਤੀ ਬੋਲ ਰਿਹਾ ਹੈਗਾ ਤਾਂ ਉਹਦਾ ਮਤਲਬ ਹੁੰਦਾ ਹੈ ਕਿ ਪੂਰਨ ਰੋਜ਼ਗਾਰ ਦਾ ਮਤਲਬ ਹੈਗਾ ਵੀ ਜਿੱਥੇ ਬੇਰੁਜ਼ਗਾਰੀ ਨਹੀਂ ਪਾਈ ਜਾਂਦੀ, ਕਿਰਤ ਦੀ ਮੰਗ, ਲੇਬਰ ਦੀ ਮੰਗ ਤੇ ਪੂਰਤੀ ਬਰਾਬਰ ਹੁੰਦੀ ਹੈ। ਬਟ ਅਰਥ ਸ਼ਾਸਤਰ ਦੇ ਵਿੱਚ ਆਪਾਂ ਪੜ੍ਹਦੇ ਹਾਂ ਕਿ ਪੂਰਨ ਰੋਜ਼ਗਾਰ ਉਹ ਸਥਿਤੀ ਹੁੰਦੀ ਹੈ ਜਿਹੜੇ ਲੋਕ ਜਿਹੜੀ ਪ੍ਰਚਲਿਤ ਮਜ਼ਦੂਰੀ ਦੀ ਦਰ ਤੇ ਕੰਮ ਕਰਨ ਦੇ ਇੱਛੁਕ ਹਨ, ਉਹਨਾਂ ਨੂੰ ਕੰਮ ਮਿਲਦਾ ਹੈ। ਵੀ ਜਿਹੜੇ ਲੋਕ ਜਿਹੜਾ ਵੀ ਮਜ਼ਦੂਰੀ ਦਰ ਚੱਲ ਰਹੀ ਹੈ ਉਹਦੇ ਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੰਮ ਮਿਲਦਾ ਹੈਗਾ। ਲੋਕ ਆਪਣੀ ਇੱਛਾ ਦੇ ਨਾਲ ਬੇਰੁਜ਼ਗਾਰ ਹੁੰਦੇ ਹੈ। ਸਪੈਂਸਰ ਦੇ ਮੁਤਾਬਿਕ ਪੂਰਨ ਰੋਜ਼ਗਾਰ ਇੱਕ ਇਹੋ ਜਿਹੀ ਸਥਿਤੀ ਹੈ ਜਿਸ ਵਿੱਚ ਕੋਈ ਵੀ ਵਿਅਕਤੀ ਜੋ ਕੰਮ ਕਰਨਾ ਚਾਹੁੰਦਾ ਹੈ, ਉਹਨੂੰ ਕੰਮ ਮਿਲ ਰਿਹਾ ਹੈ। ਸਿਰਫ ਉਹੀ ਲੋਕ ਬੇਰੁਜ਼ਗਾਰ ਹੁੰਦੇ ਹਨ ਜਿਹਦੇ ਵਿੱਚ ਸੰਘਰਸ਼ਾਤਮਕ ਜਾਂ ਸੰਰਚਨਾਤਮਕ ਰੂਪ ਤੇ ਜਿਹੜੀ ਹੁੰਦੀ ਹੈ ਬੇਰੁਜ਼ਗਾਰੀ ਹੁੰਦੀ ਹੈ। ਫਿਰ ਪੂਰਨ ਰੋਜ਼ਗਾਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਇਹ ਨਹੀਂ ਹੁੰਦਾ ਵੀ ਬਿਲਕੁਲ ਵੀ ਬੇਰੁਜ਼ਗਾਰੀ ਨਹੀਂ ਪਾਈ ਜਾਂਦੀ। ਇਹਦੇ ਵਿੱਚ ਕੁਝ ਕਿਸਮ ਦੀ ਬੇਰੁਜ਼ਗਾਰੀ ਪਾਈ ਜਾਂਦੀ ਹੈ ਜਿਹਨੂੰ ਆਪਾਂ ਬੇਰੁਜ਼ਗਾਰੀ ਦੀ ਕੁਦਰਤ ਦਰ ਕਹਿੰਦੇ ਹਾਂ। ਪੂਰਨ ਰੋਜ਼ਗਾਰ ਦੀ ਜਦੋਂ ਆਪਾਂ ਗੱਲ ਕਰਦੇ ਹੈਗੇ ਹਾਂ, ਅਣਇੱਛਤ ਬੇਰੁਜ਼ਗਾਰੀ ਦੀ ਅਣਹੋਂਦ, ਇਹਦਾ ਮਤਲਬ ਜਿਹੜਾ ਵਿਅਕਤੀ ਪ੍ਰਚਲਿਤ ਦਰ ਤੇ ਕੰਮ ਕਰਨਾ ਚਾਹੁੰਦਾ ਉਹਨੂੰ ਮਿਲਦਾ, ਆਪਣੀ ਮਰਜ਼ੀ ਦੇ ਨਾਲ। ਜਿਹੜਾ ਨਹੀਂ ਕੰਮ ਕਰਦਾ ਉਹ ਆਪਣੀ ਮਰਜ਼ੀ ਦੇ ਨਾਲ ਬੇਰੁਜ਼ਗਾਰ ਹੁੰਦਾ ਹੈਗਾ। ਬੇਰੁਜ਼ਗਾਰੀ ਦੀਆਂ ਕਿਸਮਾਂ। ਪਹਿਲੀ ਜਿਹੜੀ ਹੈਗੀ ਹੈ ਫ੍ਰਿਕਸ਼ਨਲ ਅਨਇੰਪਲੋਇਮੈਂਟ ਹੈ, ਜਿਹਨੂੰ ਆਪਾਂ ਸੰਘਰਸ਼ਾਤਮਕ ਬੇਰੁਜ਼ਗਾਰੀ ਵੀ ਕਹਿ ਦਿੰਦੇ ਹਾਂ। ਦੇਖੋ, ਇਹਦੇ ਵਿੱਚ ਕੀ ਹੁੰਦਾ ਹੈਗਾ ਕਿ ਜਿਵੇਂ ਅਰਥ ਵਿਵਸਥਾ ਹੁੰਦੀ ਹੈ, ਗਤੀਸ਼ੀਲ ਹੁੰਦੀ ਹੈ, ਬਦਲਦੀ ਰਹਿੰਦੀ ਹੈਗੀ ਹੈ, ਔਰ ਜਦੋਂ ਅਰਥ ਵਿਵਸਥਾ ਦੇ ਵਿੱਚ ਬਦਲਾਅ ਆਉਂਦੇ ਹੈਗੇ ਹੈ ਤਾਂ ਉਹਦੇ ਨਾਲ ਕੀ ਹੁੰਦਾ ਹੈਗਾ ਕਿ ਕੁਝ ਲੋਕ ਜਿਹੜੇ ਹੁੰਦੇ ਹੈਗੇ ਹੈ ਅਸਥਾਈ ਰੂਪ ਨਾਲ ਬੇਰੁਜ਼ਗਾਰ ਹੋ ਜਾਂਦੇ ਹੈ। ਇਹ ਜਿਹੜੀ ਅਸਥਾਈ ਬੇਰੁਜ਼ਗਾਰ ਹੁੰਦੀ ਹੈ, ਇਹਨੂੰ ਆਪਾਂ ਸੰਘਰਸ਼ਾਤਮਕ ਬੇਰੁਜ਼ਗਾਰੀ ਕਹਿਲਾਉਂਦੇ ਹੈਗੇ। ਇਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਆਪਣੀ ਲੇਬਰ ਹੁੰਦੀ ਹੈ ਉਹ ਗਤੀਹੀਨ ਹੁੰਦੀ ਹੈ, ਕਿਉਂਕਿ ਜਿਵੇਂ ਹੁਣ ਮੈਨੂੰ ਵੀ ਕੰਮ ਮਿਲੇ, ਬੰਬੇ 'ਚ ਕੰਮ ਮਿਲੇ ਤੇ ਮੈਂ ਬੰਬੇ ਨਹੀਂ ਜਾਣਾ ਹੈ।
ਇਹ ਵੀ ਜਿਵੇਂ ਕਿਰਤ ਜਿਹੜੀ ਹੁੰਦੀ ਹੈ, ਮਜ਼ਦੂਰ ਜਿਹੜੇ ਹੁੰਦੇ ਆ, ਉਹਨਾਂ 'ਚ ਗਤੀਹੀਨਤਾ ਹੁੰਦੀ ਹੈ, ਕਈ ਵਾਰ ਕੱਚੇ ਮਾਲ ਦੀ ਕਮੀ ਨਹੀਂ ਹੁੰਦੀ, ਰੋਜ਼ਗਾਰ ਦੇ ਮੌਕਿਆਂ ਦੀ ਜਿਹੜੀ ਵਿਸ਼ੇ ਹੁੰਦੀ ਹੈ ਉਹ ਜਾਣਕਾਰੀ ਪ੍ਰਾਪਤ ਨਹੀਂ ਹੁੰਦੀ ਹੈਗੀ, ਮਸ਼ੀਨਰੀ ਦੀ ਟੁੱਟ ਭੱਜ ਹੁੰਦੀ ਹੈਗੀ ਹੈ, ਲੋਕਾਂ ਦਾ ਰੋਜ਼ਗਾਰ ਬਦਲਣ ਦਾ ਸੁਭਾਅ ਹੁੰਦਾ ਹੈਗਾ। ਕਈ ਵਾਰੀ ਆਪਾਂ ਨੂੰ ਇਹ ਵੀ ਹੁੰਦਾ ਵੀ ਚੰਗਾ ਰੋਜ਼ਗਾਰ ਲੱਭਾਂਗੇ, ਜਿਹਦੇ ਕਰਕੇ ਥੋੜ੍ਹੀ ਦੇਰ ਲਈ ਬੇਰੁਜ਼ਗਾਰੀ ਪਾਈ ਜਾਂਦੀ ਹੈਗੀ ਹੈ। ਦੂਜੀ ਹੈਗੀ ਹੈ ਸਟਰਕਚਰਲ ਅਨਇੰਪਲੋਇਮੈਂਟ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਸੰਰਚਨਾਤਮਕ ਬੇਰੁਜ਼ਗਾਰੀ। ਦੇਖੋ, ਇਹਦੇ ਵਿੱਚ ਕੀ ਹੁੰਦਾ ਕਿ ਕੁਝ ਉਦਯੋਗ ਜਿਹੜੇ ਹੁੰਦੇ ਆ, ਲੰਬੇ ਸਮੇਂ ਵਿੱਚ ਵੀ ਘਿਸਾਵਟ ਦੇ ਕਰਕੇ ਇਹ ਬੇਰੁਜ਼ਗਾਰੀ ਪਾਈ ਜਾਂਦੀ ਹੈਗੀ ਹੈ, ਕਿਉਂਕਿ ਹੁਣ ਜਿਵੇਂ ਅਰਥ ਵਿਵਸਥਾ ਦਾ ਜਦੋਂ ਢਾਂਚਾ ਬਦਲਦਾ ਹੈਗਾ ਤੇ ਬੇਰੁਜ਼ਗਾਰੀ ਉਤਪੰਨ ਹੁੰਦੀ ਹੈਗੀ ਹੈ, ਕਿਉਂਕਿ ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਜਿਵੇਂ ਜ਼ਮੀਨ ਤੇ ਪੂੰਜੀ ਦੀ ਸਪਲਾਈ ਘੱਟ ਹੋ ਜਾਂਦੀ ਹੈਗੀ ਹੈ, ਉਤਪਾਦਨ ਦੇ ਸਾਧਨ ਆਪਾਂ ਨੂੰ ਮਿਲਦੇ ਨਹੀਂ ਹੈਗੇ, ਜਿਹੜੀ ਆਪਣੀ ਲੇਬਰ ਹੁੰਦੀ ਹੈ ਉਹਨਾਂ ਨੂੰ ਪੁਰਾਣੇ ਤੌਰ ਤਰੀਕਿਆਂ ਨਾਲ ਕੰਮ ਆਉਂਦਾ ਹੈਗਾ, ਬਟ ਅੱਜ ਦੀ ਜਿਹੜੀ ਟੈਕਨੋਲੋਜੀ ਹੁੰਦੀ ਹੈ ਉਹਨਾਂ ਨੂੰ ਨਹੀਂ ਪਤਾ ਹੁੰਦਾ। ਜਿਹੜੇ ਆਧੁਨਿਕ ਉਦਯੋਗ ਲੱਗ ਜਾਂਦੇ ਹੈਗੇ, ਉਹਨਾਂ ਦੀ ਲੋੜਾਂ ਮੁਤਾਬਿਕ ਉਹਨਾਂ ਨੂੰ ਕੰਮ ਨਹੀਂ ਆਉਂਦਾ ਹੈਗਾ। ਦੇਖੋ, ਜਦੋਂ ਦੇਸ਼ ਵਿੱਚ ਉਤਪਾਦਨ ਦੀਆਂ ਤਕਨੀਕਾਂ ਤੇ ਵਸਤੂ ਦੇ ਉਤਪਾਦਨ ਦੀ ਪ੍ਰਕਿਰਤੀ ਵਿੱਚ ਤਬਦੀਲੀ ਆਉਂਦੀ ਹੈ ਤਾਂ ਕੁਝ ਉਦਯੋਗ ਬੰਦ ਹੋ ਜਾਂਦੇ ਹੈ ਤੇ ਇਹ ਬੇਰੁਜ਼ਗਾਰੀ ਜਿਹੜੀ ਹੁੰਦੀ ਹੈ ਉਹਨਾਂ ਕਰਕੇ ਉਤਪੰਨ ਹੁੰਦੀ ਹੈਗੀ ਹੈ। ਫਿਰ ਅਣਇੱਛਤ ਬੇਰੁਜ਼ਗਾਰੀ। ਦੇਖੋ, ਅਣਇੱਛਤ ਬੇਰੁਜ਼ਗਾਰੀ ਹੁੰਦੀ ਹੈ ਵੀ ਜਦੋਂ ਆਪਾਂ ਕੰਮ ਤਾਂ ਕਰਨਾ ਚਾਹੁੰਦੇ ਹਾਂ ਬਟ ਆਪਾਂ ਨੂੰ ਕੰਮ ਨਹੀਂ ਮਿਲਦਾ। ਜਦੋਂ ਮਜ਼ਦੂਰ ਲੋਕ ਜਿਹੜੇ ਹੁੰਦੇ ਹੈਗੇ ਕੰਮ ਕਰਨਾ ਚਾਹੁੰਦੇ ਹੈ ਬਟ ਉਹਨਾਂ ਨੂੰ ਕੰਮ ਨਹੀਂ ਮਿਲਦਾ ਹੈਗਾ। ਜਦੋਂ ਪ੍ਰਚਲਿਤ ਮਜ਼ਦੂਰੀ ਦਰ ਤੇ ਕੰਮ ਕਰਨ ਲਈ ਤਿਆਰ ਹੁੰਦੇ ਆ ਬਟ ਉਹਦੇ ਬਾਵਜੂਦ ਵੀ ਉਹਨਾਂ ਨੂੰ ਕੰਮ ਨਹੀਂ ਮਿਲਦਾ। ਸਵੈ ਇੱਛਤ ਹੁੰਦਾ ਬਈ ਕੰਮ ਤਾਂ ਮਿਲ ਰਿਹਾ ਬਟ ਮੈਂ ਤਿਆਰ ਨਹੀਂ ਹੈਗਾ। ਪ੍ਰਚਲਿਤ ਮਜ਼ਦੂਰੀ ਦਰ ਤੇ ਕੰਮ ਕਰਨ ਲਈ ਉਹ ਤਿਆਰ ਨਹੀਂ ਹੁੰਦੇ, ਤਾਂ ਆਪਣੀ ਮਰਜ਼ੀ ਦੇ ਨਾਲ ਬੇਰੁਜ਼ਗਾਰ ਹੁੰਦੇ ਆ। ਮੌਸਮੀ ਬੇਰੁਜ਼ਗਾਰੀ ਹੁੰਦੀ ਹੈਗੀ ਕਿ ਜਿਵੇਂ ਸੀਜ਼ਨ ਬਦਲ ਜਾਂਦਾ ਹੈਗਾ, ਫੈਸ਼ਨ ਬਦਲ ਜਾਂਦਾ ਹੈਗਾ, ਰੁਚੀਆਂ ਬਦਲ ਜਾਂਦੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਕੀ ਹੁੰਦਾ ਹੈਗਾ, ਜਿਵੇਂ ਹੁਣ ਬਰਫ਼ ਦਾ ਕਾਰਖਾਨਾ ਹੈ, ਦੇਖੋ ਜੀ, ਇਹ ਸਰਦੀਆਂ ਦੇ ਵਿੱਚ ਬੰਦ ਰਹੇਗਾ ਕਿਉਂਕਿ ਗਰਮੀਆਂ 'ਚ ਚੱਲਦਾ ਹੈਗਾ, ਇਹ ਮੌਸਮੀ ਬੇਰੁਜ਼ਗਾਰੀ ਹੁੰਦੀ ਹੈ। ਉੱਦਾਂ ਹੀ ਤਕਨੀਕੀ ਬੇਰੁਜ਼ਗਾਰੀ ਹੁੰਦੀ ਹੈ ਵੀ ਜਿਹੜੇ ਉਤਪਾਦਨ ਦੀਆਂ ਤਕਨੀਕਾਂ ਦੇ ਵਿੱਚ ਜਦੋਂ ਪਰਿਵਰਤਨ ਆਉਂਦੀ ਹੈ ਤੇ ਉਹਦੇ ਕਰਕੇ ਉਹ ਬੇਰੁਜ਼ਗਾਰੀ ਪੈਦਾ ਹੁੰਦੀ ਹੈਗੀ ਹੈ। ਹੁਣ ਆਪਾਂ ਦੇਖਦੇ ਹਾਂ ਵੀ ਜਿਹੜੀ ਇਹ ਪਰੰਪਰਾਵਾਦੀ ਸਿਧਾਂਤ ਹੈ, ਇਹ ਕੁਝ ਅਜ਼ੰਪਸ਼ਨ ਉੱਤੇ ਆਧਾਰਿਤ ਹੈ, ਕੁਝ ਮਾਨਤਾਵਾਂ ਉੱਤੇ ਬੇਸਡ ਹੈ। ਪਹਿਲਾਂ ਤਾਂ ਆਪਾਂ ਕਹਿੰਦੇ ਹਾਂ ਕਿ ਜਿਹੜਾ ਹਰੇਕ ਮਨੁੱਖ ਹੈਗਾ ਇਹ ਵਿਚਾਰਵਾਨ ਹੈ। ਵਿਚਾਰਵਾਨ ਦਾ ਮਤਲਬ ਹੁੰਦਾ ਵੀ ਸੋਚ ਸਮਝਦਾ ਹੈਗਾ, ਉਹਦਾ ਜਿਹੜਾ ਉਦੇਸ਼ ਹੈਗਾ ਜ਼ਿਆਦਾ ਤੋਂ ਜ਼ਿਆਦਾ ਸੰਤੁਸ਼ਟੀ ਪ੍ਰਾਪਤ ਕਰਨਾ ਹੈਗਾ। ਫਿਰ ਹੈ ਕਿ ਜਿਹੜੀ ਅਰਥ ਵਿਵਸਥਾ ਹੈਗੀ ਹੈ ਉਹਦੇ ਵਿੱਚ ਪੂਰਨ ਪ੍ਰਤੀਯੋਗਿਤਾ ਹੈ, ਚਾਹੇ ਉਹ ਵਸਤੂ ਬਾਜ਼ਾਰ ਹੈ, ਚਾਹੇ ਉਹ ਲੇਬਰ ਹੈ, ਚਾਹੇ ਕਿਰਤ ਬਾਜ਼ਾਰ ਹੈ, ਉਹਦੇ ਵਿੱਚ ਕੀ ਹੈਗਾ ਕਿ ਪੂਰਨ ਪ੍ਰਤੀਯੋਗਿਤਾ ਹੈਗੀ ਆ। ਫਿਰ ਆਪਾਂ ਇਹ ਵੀ ਮੰਨਦੇ ਹੈਗੇ ਕਿ ਜਿਹੜੀ ਉਤਪਾਦਨ ਦੀ ਤਕਨੀਕ ਹੈ, ਕਾਰੋਬਾਰ ਦੇ ਸੰਗਠਨ ਵਿੱਚ ਲੰਬੇ ਸਮੇਂ ਵਿੱਚ ਕੋਈ ਪਰਿਵਰਤਨ ਨਹੀਂ ਹੁੰਦਾ। ਇਹਦੇ ਵਿੱਚ ਜਿਹੜੀ ਮੁਦਰਾ ਹੁੰਦੀ ਹੈ ਉਹ ਐਕਸਚੇਂਜ ਦਾ ਕੰਮ ਕਰਦੀ ਹੈ ਵੀ ਆਪਾਂ ਪੈਸੇ ਦੇ ਕੇ ਲੈ ਕੇ ਚੀਜ਼ਾਂ ਖਰੀਦ ਕੇ ਵੇਚ ਸਕਦੇ ਹੈਗੇ ਹਾਂ। ਫਿਰ ਇਹ ਜਿਹੜੀ ਮਜ਼ਦੂਰੀ ਕੀਮਤ ਵਿਆਜ ਦੀ ਦਰ ਲੋਚਸ਼ੀਲ ਹੁੰਦੀ ਹੈ, ਡਿਮਾਂਡ ਤੇ ਸਪਲਾਈ ਦੇ ਅਕੋਰਡਿੰਗਲੀ ਇਹ ਤਬਦੀਲ ਹੁੰਦੀਆਂ ਰਹਿੰਦੀਆਂ ਹੈ।
ਫਿਰ ਇਹ ਮੁਦਰਾ ਤੇ ਜਿਹੜੀ ਅਸਲ ਮਜ਼ਦੂਰੀ ਵੀ, ਜਿਹੜੀ ਨਗਦ ਮਜ਼ਦੂਰੀ ਹੁੰਦੀ ਹੈ ਤੇ ਜਿਹੜੀ ਅਸਲ ਮਜ਼ਦੂਰੀ ਹੁੰਦੀ ਹੈ, ਉਹਦੇ ਵਿੱਚ ਸਿੱਧਾ ਸੰਬੰਧ ਹੁੰਦਾ ਹੈ। ਬਚਤ ਤੇ ਨਿਵੇਸ਼ ਇੱਕ ਦੂਜੇ ਦੇ ਬਰਾਬਰ ਹੁੰਦੇ ਹੈ ਤੇ ਜਿਹੜੀ ਸਰਕਾਰ ਹੁੰਦੀ ਹੈ, ਉਹ ਕੋਈ ਦਖਲ ਅੰਦਾਜ਼ੀ ਨਹੀਂ ਕਰਦੀ ਹੈਗੀ। ਆਰਥਿਕ ਗਤੀਵਿਧੀਆਂ ਦੇ ਵਿੱਚ ਸਰਕਾਰ ਦਾ ਕੋਈ ਲੈਣ ਦੇਣ ਨਹੀਂ ਹੁੰਦਾ ਹੈਗਾ। ਸਾਰਾ ਕੁਝ ਜਿਹੜਾ ਹੁੰਦਾ, ਮੰਗ ਤੇ ਪੂਰਤੀ ਦੀਆਂ ਜਿਹੜੀਆਂ ਆਰਥਿਕ ਹੈਗੇ ਆ, ਉਹਨਾਂ ਦੇ ਵਿੱਚ ਤਬਦੀਲੀ ਨਾਲ ਸੰਤੁਲਨ ਆਉਂਦਾ ਹੈਗਾ। ਤੇ ਇਹ ਜਿਹੜੀ ਅਰਥ ਵਿਵਸਥਾ ਹੈਗੀ ਹੈ, ਬੰਦ ਅਰਥ ਵਿਵਸਥਾ ਹੈਗਾ, ਇਹਦਾ ਵਿਦੇਸ਼ੀ ਵਪਾਰ ਦਾ ਇਹਦੇ ਤੇ ਕੋਈ ਅਸਰ ਨਹੀਂ ਹੁੰਦਾ ਹੈਗਾ ਤੇ ਜਿਹੜੀ ਤਕਨੀਕਾਂ ਹੁੰਦੀਆਂ ਹੈਗੀਆਂ, ਉਹ ਸਥਿਰ ਹੁੰਦੀਆਂ, ਉਹਨਾਂ ਦੇ ਵਿੱਚ ਵੀ ਕੋਈ ਤਬਦੀਲੀ ਨਹੀਂ ਹੁੰਦੀ ਹੈਗੀ। ਹੁਣ ਆਪਾਂ ਦੇਖਦੇ ਹਾਂ, ਇਹ ਜਿਹੜਾ ਪਰੰਪਰਾਵਾਦੀ ਸਿਧਾਂਤ ਹੈਗਾ, ਇਹਦੇ ਬਾਰੇ ਆਪਾਂ ਅਧਿਐਨ ਕਰਦੇ ਹੈਗੇ ਵੀ ਇਹਦੇ ਵਿੱਚ ਕਿਵੇਂ ਉਤਪਾਦਨ ਤੇ ਰੁਜ਼ਗਾਰ ਦਾ ਨਿਰਧਾਰਨ ਹੁੰਦਾ ਹੈਗਾ ਹੈ। ਦੇਖੋ, ਇੱਥੇ ਜਿਹੜਾ ਹੈਗਾ ਉਤਪਾਦਨ ਜਿਹੜਾ ਹੈਗਾ, ਉਤਪਾਦਨ ਤੇ ਰੁਜ਼ਗਾਰ, ਇਹ ਉਤਪਾਦਨ ਫਲਨ ਤੇ ਕਿਰਤ ਦੀ ਮੰਗ ਅਤੇ ਸਪਲਾਈ ਦੇ ਸੰਤੁਲਨ ਦੁਆਰਾ ਨਿਰਧਾਰਤ ਕੀਤੇ ਜਾਂਦੇ ਹੈਗੇ। ਇਹਦਾ ਮਤਲਬ ਹੈਗਾ ਕਿ ਵੀ ਕਿਸੇ ਵੀ ਅਰਥ ਵਿਵਸਥਾ ਦੇ ਵਿੱਚ ਜੇ ਆਪਾਂ ਉਤਪਾਦਨ ਤੇ ਰੋਜ਼ਗਾਰ ਦਾ ਨਿਰਧਾਰਨ ਕਰਨਾ ਹੈਗਾ, ਤੇ ਉਹਦੇ ਵਿੱਚ ਆਪਾਂ ਉਤਪਾਦਨ ਫਲਨ ਤੇ ਕਿਰਤ ਦੀ ਮੰਗ ਅਤੇ ਪੂਰਤੀ ਦੇ ਦੁਆਰਾ ਕਰ ਸਕਦੇ ਹੈਗੇ ਹਾਂ। ਉਤਪਾਦਨ ਜਿਹੜੀ ਹੈਗੀ ਹੈ, ਇਹ ਕਾਫੀ ਸਾਰੀ ਚੀਜ਼ਾਂ ਦੇ ਉੱਤੇ ਨਿਰਭਰ ਕਰਦੀ ਹੈਗੀ ਹੈ, ਜਿਵੇਂ ਕਿ ਐਲ ਜਿਹੜਾ ਹੈਗਾ ਲੇਬਰ ਹੈਗੀ ਹੈ ਤੇ ਜਿਹੜੀ ਕੇ ਹੈਗੀ ਹੈ ਪੂੰਜੀ ਹੈਗੀ ਹੈ, ਟੀ ਜਿਹੜੀ ਹੈਗੀ ਹੈ ਤਕਨੀਕ ਹੈਗੀ ਹੈ, ਐਨ ਜਿਹੜਾ ਹੈਗਾ ਇਹ ਇੰਪਲੋਇਮੈਂਟ ਹੈਗੀ ਹੈ। ਪ੍ਰੋਡਕਸ਼ਨ ਜਿਹੜਾ ਹੈਗਾ ਇਹ ਸਾਰੇ ਫੈਕਟਰ ਦੇ ਉੱਤੇ ਡਿਪੈਂਡ ਕਰਦਾ ਹੈਗਾ। ਅਲਪਕਾਲ ਦੇ ਵਿੱਚ ਦੇਖੋ, ਜਿਹੜੀ ਪੂੰਜੀ ਹੈਗੀ ਹੈ, ਐਲ ਜਿਹੜਾ ਹੈਗਾ ਲੈਂਡ ਹੈਗਾ, ਕੇ ਜਿਹੜੀ ਹੈਗੀ ਹੈ ਪੂੰਜੀ ਹੈਗੀ ਹੈ, ਐਨ ਜਿਹੜਾ ਹੈਗਾ ਰੋਜ਼ਗਾਰ ਹੈਗਾ, ਜ਼ਮੀਨ ਤੇ ਟੈਕਨੋਲੋਜੀ ਜਿਹੜੀ ਹੁੰਦੀ ਹੈ ਸਥਿਰ ਹੁੰਦੀ ਹੈਗੀ ਹੈ ਤੇ ਜਿਹੜਾ ਉਤਪਾਦਨ ਹੈਗਾ ਉਹ ਜਿਹੜਾ ਹੈਗਾ ਐਨ ਦੇ ਉੱਤੇ ਡਿਪੈਂਡ ਕਰਦਾ ਹੈਗਾ। ਠੀਕ ਹੈ। ਉਤਪਾਦਨ ਜਿਹੜਾ ਹੈਗਾ ਕਿਰਤ ਦਾ ਫਲਨ ਹੈਗਾ। ਇਹਦਾ ਮਤਲਬ ਹੁੰਦਾ ਹੈ ਕਿ ਉਤਪਾਦਨ ਦੀ ਜਿਹੜੀ ਮਾਤਰਾ ਹੁੰਦੀ ਹੈ, ਰੋਜ਼ਗਾਰ ਦੇ ਪੱਧਰ ਦੇ ਉੱਤੇ ਨਿਰਭਰ ਕਰਦੀ ਹੈਗੀ ਹੈ। ਦੇਖੋ, ਇੱਥੇ ਜਿਹੜੀ ਐਲ ਹੈਗੀ ਹੈ ਲੈਂਡ ਹੈਗੀ ਹੈ, ਕੇ ਜਿਹੜੀ ਹੈਗੀ ਹੈ ਪੂੰਜੀ ਹੈਗੀ ਹੈ, ਐਨ ਜਿਹੜੀ ਹੈਗੀ ਹੈ ਕਿਰਤ ਹੈਗੀ ਹੈ, ਟੀ ਜਿਹੜੀ ਹੈਗੀ ਹੈ ਟੈਕਨੋਲੋਜੀ ਹੈਗੀ ਹੈ। ਆਹ ਜਿਹੜੀਆਂ ਤਿੰਨ ਚੀਜ਼ਾਂ ਹੈਗੀਆਂ, ਐਲ ਹੋ ਗਿਆ, ਕੇ ਹੋ ਗਿਆ ਤੇ ਟੀ, ਇਹ ਸਥਿਰ ਰਹਿੰਦੇ ਆ ਤੇ ਪ੍ਰੋਡਕਸ਼ਨ ਜਿਹੜੀ ਹੈਗੀ ਹੈ ਕਿਰਤ ਉੱਤੇ ਡਿਪੈਂਡ ਕਰਦੀ ਹੈਗੀ ਹੈ। Production is a function of ਕਿਰਤ। ਉਤਪਾਦਨ ਦੀ ਮਾਤਰਾ ਰੋਜ਼ਗਾਰ ਦੇ ਪੱਧਰ ਦੇ ਉੱਤੇ ਨਿਰਭਰ ਕਰਦੀ ਹੈਗੀ ਹੈ। ਹੁਣ ਇਹਦੇ ਵਿੱਚ ਆਪਾਂ ਦੇਖਦੇ ਹਾਂ, ਆ ਆਪਣਾ ਜਿਹੜਾ ਹੈਗਾ ਉਤਪਾਦਨ ਫੰਕਸ਼ਨ ਹੈਗਾ, ਇਹਦੇ ਵਿੱਚ ਆਪਾਂ ਦੇਖ ਰਹੇ ਹਾਂ, ਜਿਵੇਂ ਜਿਵੇਂ ਆਪਾਂ ਲੇਬਰ ਨੂੰ ਵਧਾ ਰਹੇ ਹੈਗੇ ਆ, ਉਵੇਂ ਉਵੇਂ ਕੀ ਹੈਗਾ ਕਿ ਆਪਣਾ ਆਊਟਪੁੱਟ ਵੱਧ ਰਿਹਾ ਹੈਗਾ। ਅਲਪਕਾਲ ਵਿੱਚ ਜਿਵੇਂ ਜਿਵੇਂ ਕਿਰਤ ਦੀ ਮਾਤਰਾ ਜਾਂ ਰੋਜ਼ਗਾਰ ਵੱਧਦਾ ਹੈਗਾ, ਉਤਪਾਦਨ ਵੀ ਵੱਧ ਜਾਂਦਾ ਹੈ। ਪਰੰਤੂ ਆਪਾਂ ਦੇਖਦੇ ਹਾਂ ਵੀ ਜਿਹੜਾ ਆ ਉਤਪਾਦਨ ਫੰਕਸ਼ਨ ਹੈਗਾ, ਇੱਥੇ ਅਧਿਕਤਮ ਹੁੰਦਾ, ਉਸ ਤੋਂ ਬਾਅਦ ਇਹ ਘਟਣਾ ਸ਼ੁਰੂ ਹੋ ਜਾਂਦਾ ਹੈਗਾ। ਪਰੰਤੂ ਇੱਕ ਸੀਮਾ ਤੋਂ ਬਾਅਦ ਉਤਪਾਦਨ ਦੀ ਵਧਣ ਦੀ ਦਰ, ਉਹਦੀ ਜਿਹੜੀ ਸੀਮਾਂਤ ਉਤਪਾਦਕਤਾ ਹੈਗੀ ਹੈ, ਘਟ ਜਾਂਦੀ ਹੈਗੀ। ਅਲਪਕਾਲ ਵਿੱਚ ਉਤਪਾਦਨ ਦੇ ਉੱਤੇ ਘਟਦੇ ਪ੍ਰਤੀਫਲ ਦਾ ਨਿਯਮ ਲਾਗੂ ਹੁੰਦਾ ਹੈ। ਅਲਪਕਾਲ ਵਿੱਚੋਂ ਜਦੋਂ ਕਿਰਤ ਦੀ ਗਿਣਤੀ ਵਿੱਚ ਵਾਧਾ ਹੁੰਦਾ ਹੈ ਤਾਂ ਉਤਪਾਦਨ ਵੀ ਵੱਧਦਾ ਹੈ। ਪਰੰਤੂ ਆਪਾਂ ਦੇਖਿਆ ਵੀ ਜਿਹੜਾ ਆਪਣਾ ਉਤਪਾਦਨ ਫੰਕਸ਼ਨ ਹੈਗਾ, ਇੱਕ ਸੀਮਾ ਤੋਂ ਬਾਅਦ, ਦੇਖੋ, ਇੱਕ ਸੀਮਾ ਤੋਂ ਬਾਅਦ ਇਹ ਜਾ ਕੇ ਘਟਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਇਹ ਘਟਦੇ ਸੀਮਾਂਤ ਪ੍ਰਤੀਫਲ ਦੇ ਨਿਯਮ ਉੱਤੇ ਆਧਾਰਿਤ ਹੁੰਦਾ ਹੈਗਾ ਕਿ ਜਿਹੜਾ ਉਤਪਾਦਨ ਵਿੱਚ ਘਾਟਾ, ਮਤਲਬ ਜਿਹੜਾ ਉਤਪਾਦਨ ਵਿੱਚ ਵਾਧਾ ਹੁੰਦਾ ਹੈ, ਉਹ ਘਟਦੀ ਦਰ ਨਾਲ ਹੁੰਦਾ ਹੈਗਾ। ਦੇਖੋ, ਜਿਹੜਾ ਰੋਜ਼ਗਾਰ ਦਾ ਸੰਤੁਲਨ ਹੁੰਦਾ ਹੈ, ਇਹ ਮੰਗ ਤੇ ਸਪਲਾਈ ਵਿਚਕਾਰ ਸਮਾਨਤਾ ਦੁਆਰਾ ਨਿਰਧਾਰਤ ਕੀਤਾ ਜਾਂਦਾ ਹੈ। ਦੇਖੋ, ਕਿਰਤ ਦੀ ਮੰਗ, ਆਪਾਂ ਲੇਬਰ ਦੀ ਮੰਗ ਕਿਉਂ ਕਰਦੇ ਹਾਂ? ਕਿਉਂਕਿ ਉਹਦੇ 'ਚ ਉਤਪਾਦਕਤਾ ਹੁੰਦੀ ਹੈ, ਉਹਦੇ 'ਚ ਪ੍ਰੋਡਿਊਸ ਕਰਨ ਦੀ ਸ਼ਮਤਾ ਹੁੰਦੀ ਹੈ। ਤੇ ਕਿਰਤ ਦੀ ਮੰਗ ਆਪਾਂ ਕਿਸ ਲੈਵਲ ਤੱਕ ਕਰਦੇ ਹੈਗੇ ਕਿ ਜਿੱਥੇ ਉਹਦੀ ਮੰਗ ਜਿਹੜੀ ਹੁੰਦੀ ਹੈਗੀ ਹੈ, ਉਹਦੀ ਸੀਮਾਂਤ ਆਮਦਨ ਉਤਪਾਦਕਤਾ ਮਜ਼ਦੂਰੀ ਦੇ ਬਰਾਬਰ ਹੋਵੇ। W ਜਿਹੜੀ ਹੈਗੀ ਹੈ MRTP ਦੇ ਬਰਾਬਰ ਹੋਵੇ, ਜਾਂ ਇਹਨੂੰ ਆਪਾਂ ਇਦਾਂ ਵੀ ਲਿਖ ਸਕਦੇ ਹਾਂ P MPP, ਜਾਂ ਜਿਹੜੀ ਆਹ ਰੀਅਲ ਵੇਜ ਰੇਟ ਹੈਗਾ W divided by P, which is equal to MPP। ਦੇਖੋ, W ਜਿਹੜਾ ਹੈਗਾ ਆਪਾਂ ਮਜ਼ਦੂਰੀ ਦਿੰਦੇ ਹਾਂ, MPP ਹੁੰਦੀ ਹੈ ਸੀਮਾਂਤ ਭੌਤਿਕ ਉਤਪਾਦਕਤਾ, ਵੀ ਇੱਕ ਜਿਹੜਾ ਮਜ਼ਦੂਰ ਹੈਗਾ ਉਹ ਕਿੰਨੇ ਯੂਨਿਟ ਪ੍ਰੋਡਿਊਸ ਕਰ ਸਕਦਾ ਹੈ। ਜਿਹੜੀ ਇੱਥੇ WP ਹੁੰਦੀ ਹੈ, ਇਹ ਹੁੰਦੀ ਹੈ ਵਾਸਤਵਿਕ ਮਜ਼ਦੂਰੀ ਦਰ। ਤੇ ਆਪਾਂ ਦੇਖਦੇ ਹਾਂ ਵੀ ਜਦੋਂ ਮਜ਼ਦੂਰੀ ਦੀ, ਬੇਸਿਕਲੀ ਕੀ ਹੁੰਦਾ ਕਿ ਜੇ ਮਜ਼ਦੂਰੀ ਦੀ ਦਰ ਵੱਧ ਜਾਂਦੀ ਹੈ ਤਾਂ ਮਜ਼ਦੂਰੀ ਦੀ ਮੰਗ ਘਟ ਜਾਂਦੀ ਹੈ, ਤੇ ਮਜ਼ਦੂਰੀ ਘੱਟ ਹੋਣ ਤੇ ਮਜ਼ਦੂਰ ਦੀ ਮੰਗ ਵੱਧ ਜਾਂਦੀ ਹੈਗੀ ਹੈ। ਜਿਹੜਾ ਮੰਗ ਵਕਰ ਹੁੰਦਾ ਹੈ, ਇਹ ਉੱਪਰ ਤੋਂ ਨੀਚੇ ਵੱਲ ਹੁੰਦਾ ਹੈ। ਇਹਦਾ ਜਿਹੜਾ ਕਰਵ ਹੁੰਦਾ ਹੈਗਾ, ਇਹਦੀ ਜਿਹੜੀ ਢਲਾਨ ਹੁੰਦੀ ਹੈ, ਏਦਾਂ ਕਰਕੇ ਹੁੰਦੀ ਹੈ, ਉੱਪਰ ਤੋਂ ਨੀਚੇ ਵੱਲ ਹੁੰਦੀ ਹੈਗੀ ਹੈ।
ਤੇ ਉਦਾਂ ਹੀ ਆਪਾਂ ਦੇਖਦੇ ਹਾਂ ਜਿਹੜੀ ਮੰਗ ਦੀ ਪੂਰਤੀ ਹੁੰਦੀ ਹੈਗੀ ਹੈ ਕਿ ਅਸਲ ਮਜ਼ਦੂਰੀ ਦੀ ਦਰ ਤੇ ਕਿੰਨੇ ਵਿਅਕਤੀ ਕੰਮ ਕਰਨ ਲਈ ਤਿਆਰ ਹੈ, ਕਿਉਂਕਿ ਦੇਖੋ, ਜਦੋਂ ਮਜ਼ਦੂਰ ਕੰਮ ਕਰਦਾ ਤਾਂ ਉਹਨੂੰ ਮਿਹਨਤ ਕਰਨੀ ਪੈਂਦੀ ਹੈ ਤੇ ਆਰਾਮ ਜਿਹੜਾ ਹੈਗਾ ਉਹ ਛੱਡਣਾ ਪੈਂਦਾ ਹੈ। ਅਸਲ ਮਜ਼ਦੂਰੀ ਦਰ ਵਿੱਚ ਜਦੋਂ ਵਾਧਾ ਹੁੰਦਾ ਤਾਂ ਮਜ਼ਦੂਰ ਦੀ ਜਿਹੜੀ ਪੂਰਤੀ ਹੁੰਦੀ ਹੈ ਵੱਧਦੀ ਹੈ। ਅਸਲ ਮਜ਼ਦੂਰੀ ਦਰ ਜੇ ਘਟਦੀ ਹੈਗੀ ਹੈ ਤਾਂ ਉਹਦੀ ਪੂਰਤੀ ਘਟਦੀ ਹੈ। ਇਹਦਾ ਜਿਹੜਾ ਕਰਵ ਹੁੰਦਾ ਹੈ, ਇਹਦਾ ਪੋਜ਼ਿਟਿਵ ਸੰਬੰਧ ਹੁੰਦਾ ਹੈਗਾ, ਇਹ ਨੀਚੇ ਤੋਂ ਉੱਪਰ ਵੱਲ ਜਾਂਦਾ ਹੈਗਾ। ਡਿਮਾਂਡ ਜਿਹੜੀ ਹੁੰਦੀ ਹੈ ਉੱਪਰ ਤੋਂ ਨੀਚੇ ਵੱਲ ਆਉਂਦੀ ਹੈਗੀ ਹੈ। ਹੁਣ ਆਪਾਂ ਇਹਦੇ ਵਿੱਚ ਦੇਖਦੇ ਹਾਂ। ਦੇਖੋ ਜੀ, ਇੱਥੇ ਆਪਾਂ ਲਿੱਤੀ ਹੈਗੀ ਆ, ਇਹਦੇ ਤੇ ਆਪਾਂ ਲਿੱਤੀ ਹੈ ਰੀਅਲ ਵੇਜ, ਇੱਥੇ ਆਪਾਂ ਲਿੱਤੀ ਹੈ EMPLOYMENT, ਠੀਕ ਹੈ। ਆ ਹੈਗੇ ਡਿਮਾਂਡ, ਲੇਬਰ ਦੀ ਡਿਮਾਂਡ, ਆ ਹੈਗੀ ਹੈ ਲੇਬਰ ਦੀ ਸਪਲਾਈ। ਇਹ ਜਿੱਥੇ ਦੋਨੋਂ ਇੱਕ ਦੂਜੇ ਦੇ ਬਰਾਬਰ ਹੁੰਦੇ ਹੈਗੇ ਆ, ਓਨੇ ਬੰਦਿਆਂ ਨੂੰ ਰੋਜ਼ਗਾਰ ਮਿਲਦਾ ਹੈਗਾ। ਤੇ ਇੱਥੇ ਜਿਹੜਾ ਵੇਜ ਰੇਟ ਨਿਰਧਾਰਤ ਹੁੰਦਾ ਹੈਗਾ, ਉਹ W ਹੁੰਦਾ ਹੈਗਾ। ਤੇ ਦੇਖੋ, ਜਦੋਂ ਇਹ ਸਥਿਤੀ ਜਿਹੜੀ ਹੈਗੀ ਹੈ ਪੂਰਨ ਰੋਜ਼ਗਾਰ ਦੀ ਹੈਗੀ ਹੈ, ਤੇ ਅਰਥ ਵਿਵਸਥਾ ਦੇ ਵਿੱਚ ਜਿਹੜਾ ਉਤਪਾਦਨ ਹੁੰਦਾ ਹੈਗਾ ਉਹ ਹੁੰਦਾ ਹੈਗਾ N, ਇੱਥੇ P ਦਾ ਨਾਮ ਦੇ, ਇੰਨਾ ਉਤਪਾਦਨ ਹੁੰਦਾ ਹੈਗਾ। ਬਾਕੀ ਜਿਹੜਾ ਹਿੱਸਾ ਹੈਗਾ ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਤੇ ਦੱਸਿਓ ਜ਼ਰੂਰ ਤੁਹਾਨੂੰ ਸਮਝ ਆਇਆ ਕਿ ਨਹੀਂ, ਕਿਉਂਕਿ ਆਪਾਂ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਅਰਥ ਸ਼ਾਸਤਰ ਦੇ ਨੋਟਸ ਪ੍ਰੋਵਾਈਡ ਕੀਤੇ ਜਾਣ।